ਉਹ ਤੇਰੇ ਨਾਲ ਕੀ ਨਾਲ ਹੋ ਗਈ।
ਕਾਲੇ ਤਰਸ਼ੀ ਭਰੇ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ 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 ਆਇਆਂ ਨੂੰ। ਤੇਰਾ ਕੀਤਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਕੀਤਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਕੀਤਾ ਸਾਰੇ ਪਿੰਡ ਨੂੰ ਪਸੰਦ ਬੱਲੀਏ। ਪਿਓ ਮੇਰਾ ਸਰਪੰਚ, ਮੁੰਡਿਆਂ ਚਾਚਾ ਏ ਪਟਵਾਰੀ, ਵੇ ਤੇਰੇ ਜਿਹੇ ਇੱਕ ਪੰਨ ਨੀ ਖੜਦੇ, ਓਏ ਤੇਰੇ ਜਿਹੇ ਇੱਕ ਪਲ ਨੀ ਖੜਦੇ ਜਦੋਂ ਕਰੇ ਰਕਬਾਰੀ, ਵੇ ਪਿੰਡ ਵਿੱਚ ਮੇਰੀ ਪੂਰੀ ਚਰਚਾ, ਓਏ ਪਿੰਡ ਵਿੱਚ ਮੇਰੀ ਪੂਰੀ ਚਰਚਾ, ਵੀਰ ਕਰੇ ਸਰਦਾਰੀ, ਵੱਡੇ ਆਸ਼ਕ ਦੀ ਤੂੰ ਆਸ਼ਕੀ ਸਾਰੀ, ਵੱਡੇ ਆਸ਼ਕ ਦੀ ਤੂੰ ਆਸ਼ਕੀ ਸਾਰੀ, ਵੱਡੇ ਆਸ਼ਕ ਦੀ ਤੂੰ ਆਸ਼ਕੀ ਸਾਰੀ, ਵੱਡੇ ਆਸ਼ਕ ਦੀ।
ਨੱਚਣਾ ਤਾਂ ਹੁਣ ਨੱਚ ਲੈ।
ਮੈਂ ਅੱਗ ਵਾਂਗੂ ਨੱਚਾਂ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵੇੜਾ ਕੁੜੀਓ, ਨੀ ਮੈਂ ਨੱਚ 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 ਦੇਵਾਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵੇੜਾ ਕੁੜੀਓ। ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਪੱਟ ਤੂੰ ਪਾਉਣਗੀਆਂ, ਅੱਜ ਗਿੱਧੇ ਵਿੱਚ
ਇਹਨਾਂ ਲੋਕਾਂ ਦੀਆਂ ਭਾਈ ਸਾਡੇ ਆ ਕੇ ਸਾਡੇ ਸਾਡੀਆਂ ਗੱਲਬਾਤਾਂ ਸੁਣਨ, ਸਾਡੇ ਜੋ ਵੀ ਮਨ ਦੀਆਂ ਭਾਵਨਾਵਾਂ ਨੂੰ ਸਮਝਣ। ਹਾਂਜੀ, ਮੈਂ ਗੁਰਸ਼ਰਨ ਕੌਰ ਰੰਧਾਵਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਸਮੂਹ ਪੰਚਾਇਤ ਵੱਲੋਂ ਜਾਣੀ ਕਿ ਸਾਡੇ ਸਰਪੰਚ ਸਾਹਿਬ ਭੀਮ ਸਿੰਘ ਜੀ, ਪਿੰਡ ਬਨੇਰਾ ਕਲਾਂ, ਸਮੂਹ ਪੰਚਾਇਤ ਤੇ ਨਗਰ, ਪੂਰਾ ਨਗਰ ਨਗਰ ਵੱਲੋਂ ਨਿੱਘਾ ਸਵਾਗਤ ਹੈ।
ਫੋਨ ਦੋ ਬੱਚੇ ਪਿੱਛੇ ਨੂੰ।
ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਨੇ। ਸਾਉਣ ਦਾ
ਜੀ, ਥੋੜਾ ਰਾਉਂਡ ਖੋਲੋ। ਆ ਜਾਓ ਮੈਡਮ ਜੀ, ਮੈਡਮ ਜੀ ਆ ਜਾਓ।
ਹਾਂਜੀ ਬੱਚੇ, ਰਾਉਂਡ ਖੋਲੋ। Hello, thank you.
ਹੋ ਗਿਆ ਜੀ ਕੰਮ। ਪੇਕੇ ਘਰ ਆ ਕੇ ਬੜੀ ਖੁਸ਼ੀ ਜ਼ਾਹਰ ਕਰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵਧੀਆ ਜੀ, ਵਧੀਆ ਜੀ, ਤਿਉਹਾਰ ਮਨਾਉਂਦੇ ਨੇ।
ਹੂੰ
ਕੁੜੀਆਂ ਇਕੱਠੀਆਂ ਹੋ ਜਾਂਦੀਆਂ ਨੇ ਇਹਨਾਂ ਬਹਾਨੇ ਤੀਆਂ ਦੇ ਸਿਰੇ ਤੇ।
ਹੂੰ ਲੱਗਦਾ ਤੁਸੀਂ ਸਰਪੰਚ ਹੋ ਪਿੰਡ ਦੇ, ਕਿੰਨਾ ਕੁ ਪ੍ਰਬੰਧ ਵਧੀਆ ਕੀਤਾ?
ਹਾਂਜੀ, ਵਧੀਆ ਕੀਤਾ ਹੋਇਆ ਜੀ, ਚਾਰ ਪੰਜ ਸਾਲ ਹੋ ਗਏ ਕਰਦਿਆਂ ਨੂੰ ਪ੍ਰਬੰਧ।
ਹੂੰ ਹੂੰ ਕਿੰਨੀਆਂ ਕੁ ਕੁੜੀਆਂ ਪਹੁੰਚੀਆਂ ਨੇ ਕੁੜੀਆਂ ਦੇ ਪੇਕੇ?
ਬਹੁਤ ਪਹੁੰਚੇ ਨੇ ਜੀ ਕੁੜੀਆਂ।
ਬਹੁਤ।
ਹਾਂਜੀ।
ਤੇ ਮੈਂ ਬਨੇਰਾ ਦੇ ਵਿੱਚ ਅੱਜ ਤੀਆਂ ਦੇ ਪ੍ਰੋਗਰਾਮ 'ਚ ਆਈ ਹਾਂ।
ਸਵਾਗਤ ਕਰਦੇ ਹਾਂ ਜੀ। ਹਮਾਰੀ ਸਮੁੱਚੀ ਪੰਚਾਇਤ ਤੇ ਨਗਰ ਵੱਲੋਂ ਸਾਰਿਆਂ ਦਾ ਨਿੱਘਾ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਸਾਡੀਆਂ ਭੈਣਾਂ ਵਾਸਤੇ ਇਹ ਬੜਾ ਹੀ ਸੋਹਣਾ ਪ੍ਰੋਗਰਾਮ ਉਲੀਕਿਆ।
ਸਾਡੇ ਬੀਬੀ ਗੁਰਸ਼ਰਨ ਕੌਰ ਜੀ ਰੰਧਾਵਾ ਸਾਹਿਬ, ਮਹਿਲਾ ਮੰਡਲ ਪ੍ਰਧਾਨ ਸਾਹਿਬ ਪੰਜਾਬ ਕਾਂਗਰਸ ਪਾਰਟੀ, ਨਿੱਘੀ ਜੀ ਆਇਆਂ ਕਹਿੰਦੇ ਆ ਜੀ, ਨਿੱਘਾ ਸਵਾਗਤ ਕਰਦੇ ਹਾਂ ਗ੍ਰਾਮ ਪੰਚਾਇਤ ਵੱਲੋਂ।
ਭੈਣਾਂ ਦੀ ਤਾਂ ਹਿੰਮਤ ਹੈ, ਪਰ ਅੱਗੇ ਸਾਡੇ ਭਰਾ ਵੀ ਲੱਗਣ ਜੇ ਪ੍ਰੋਗਰਾਮ ਕਰਾਉਣ ਲਈ, ਤਾਂ ਹੀ ਸਫਲ ਹੁੰਦੇ ਆ। ਦੂਜੀ ਗੱਲ, ਮੈਨੂੰ ਬਹੁਤ ਖੁਸ਼ੀ ਹੈ ਕਿਉਂਕਿ ਪਿਛਲੇ ਦੋ ਤਿੰਨ ਸਾਲ ਤੋਂ ਮੈਂ ਪੂਰੇ ਪੰਜਾਬ 'ਚ ਜਾ ਰਹੀ ਹਾਂ।
ਹਾਂਜੀ, thank you.
ਬੜਾ ਉਤਸ਼ਾਹ ਹੈ ਸਾਡਾ ਜਿਹੜਾ ਅਲੋਪ ਹੁੰਦਾ ਜਾ ਰਿਹਾ ਸੀ ਵਿਰਸਾ, ਸੱਭਿਆਚਾਰ, ਉਹਨੂੰ ਦੁਬਾਰਾ ਤੋਂ ਸਾਡੀਆਂ ਭੈਣ ਨੇ ਉਪਰਾਲਾ ਕਰਕੇ ਆਪਣੇ ਆਪ ਭੈਣਾਂ ਨੇ ਸਾਰੀਆਂ ਨੇ ਦੁਬਾਰਾ ਤੀਆਂ ਦਾ ਤਿਉਹਾਰ ਜਿਹੜਾ ਮਨਾਉਣੇ ਸ਼ੁਰੂ ਕੀਤੇ ਨੇ। ਬਹੁਤ ਹੀ ਚੰਗੀ ਗੱਲ ਹੈ। ਆਉਣ ਵਾਲੀਆਂ ਪੀੜ੍ਹੀਆਂ ਤਾਂ ਭੁੱਲਦੀਆਂ ਹੀ ਜਾ ਰਹੀਆਂ ਸੀ ਵੀ ਤੀਆਂ ਕੀ ਹੁੰਦੀਆਂ ਨੇ, ਸਾਉਣ ਦੇ ਮਹੀਨੇ ਕਦੋਂ ਕੀ ਹੁੰਦਾ, ਇਹ ਬੱਚਿਆਂ ਨੂੰ ਨਹੀਂ ਸੀ ਪਤਾ। ਮੈਨੂੰ ਇੱਕ ਹੋਰ ਇਹ ਵੀ ਖੁਸ਼ੀ ਹੈ ਕਿ ਦੇਖੋ, ਕੈਨੇਡਾ ਦੇ ਵਿੱਚ, ਬਾਹਰਲੇ ਮੁਲਕਾਂ ਦੇ ਵਿੱਚ ਵੀ ਜਿਹੜੇ ਸਾਡੇ ਪੰਜਾਬੀ ਭੈਣਾਂ ਭਰਾ ਬੈਠੇ ਆ, ਉੱਥੇ ਵੀ ਤੀਆਂ ਦੇ ਤਿਉਹਾਰ ਬੜੇ ਜ਼ੋਰ ਸ਼ੋਰ ਨਾਲ ਮਨਾਏ ਜਾ ਰਹੇ ਨੇ। ਬਹੁਤ ਚੰਗੀ ਗੱਲ, ਪੰਜਾਬ ਲਈ ਚੰਗੀ ਗੱਲ ਹੈ, ਪੰਜਾਬੀਅਤ ਲਈ ਚੰਗੀ।
ਬਿਲਕੁਲ। ਰੰਧਾਵਾ, ਕਿਸ ਤਰ੍ਹਾਂ ਦੇਖਦੇ ਨੇ ਲੈਂਡ ਪੂਲਿੰਗ ਦੀ ਪਾਲਿਸੀ ਹੈ ਜਿਹੜੀ ਇੱਕ ਵਾਰ ਹਾਈ ਕੋਰਟ ਨੇ ਜ਼ਰੂਰ ਰੋਕ ਲਗਾਈ ਆ, ਤੇ ਕੀ ਸਟੈਂਡ ਆ ਕਾਂਗਰਸ ਪਾਰਟੀ ਦਾ ਇਸ ਪਾਲਿਸੀ?
ਉਹ ਪੰਜਾਬ ਕਾਂਗਰਸ ਨੇ ਚਾਰ ਧਰਨੇ ਲੈਂਡ ਪੂਲਿੰਗ ਤੇ ਲਾਏ ਨੇ। ਮੈਨੂੰ ਪੂਰਨ ਉਮੀਦ ਹੈ ਕਿ ਅਸੀਂ ਇਕੱਠੇ ਹੋ ਕੇ ਜਿਹੜਾ ਇਹ ਸੰਘਰਸ਼ ਵਿੱਢਿਆ, ਅਸੀਂ ਜ਼ਰੂਰ ਕਾਮਯਾਬ ਹੋਵਾਂਗੇ। ਮੈਨੂੰ ਸਮਝ ਨਹੀਂ ਆਉਂਦੀ, ਜਿਹੜੀ ਤਾਂ ਚੀਜ਼ ਲੋਕ ਮੰਗਦੇ ਨੇ ਸਰਕਾਰ ਤੋਂ, ਉਹ ਤਾਂ ਦਿੰਦੇ ਨਹੀਂ, ਜੋ ਵਾਅਦੇ ਕੀਤੇ ਨੇ ਉਹ ਪੂਰੇ ਕਰ ਨਹੀਂ ਰਹੇ। ਆ ਭੈਣਾਂ ਹੀ ਖੜੀਆਂ ਲੋ, ਸਭ ਤੋਂ ਛੋਟੀ ਜਿਹੀ ਗੱਲ ਕਰੀਏ, ਹਜ਼ਾਰ ਰੁਪਏ ਦਾ ਇਹਨਾਂ ਨੂੰ ਝੂਠਾ ਝਾਂਸਾ ਦੇ ਕੇ ਵੋਟਾਂ ਲੈ ਲਈਆਂ, ਉਹ ਤਾਂ ਤੁਸੀਂ ਪੂਰੀਆਂ ਨਹੀਂ ਕਰ ਰਹੇ। ਤੁਹਾਨੂੰ ਹੁਣ ਕਰਜ਼ਾ ਕਿਤੋਂ ਮਿਲ ਨਹੀਂ ਰਿਹਾ। ਹੁਣ ਤੁਸੀਂ ਇੱਕ ਨਵੀਂ ਆਪਦੀ ਧੋਖਾਧੜੀ ਵਾਲੀ ਜਿਹੜੀ ਵਿਉਂਤਬੰਦੀ ਕਰਕੇ ਕਿ ਵੱਡੀਆਂ ਜਿਹੜੀਆਂ ਕੰਪਨੀਜ਼ ਨੇ, ਵੱਡਿਆਂ ਨੂੰ, ਘਰਾਣਿਆਂ ਨੂੰ ਦੇ ਕੇ ਤੁਸੀਂ ਇਹ ਸਾਡੀ ਜਗ੍ਹਾ, ਸਾਡੀ ਪੰਜਾਬ ਦੀ ਜਿਹੜੀ ਉਪਜਾਊ ਜ਼ਮੀਨ, ਜਿਹਦੇ ਨਾਲ ਕਿਸਾਨ ਜੁੜਿਆ ਹੋਇਆ, ਪਿੰਡ ਦੀ ਵਿਰਾਸਤ ਜੁੜੀ ਹੋਈ ਹੈ, ਜਿਹਦੇ ਨਾਲ ਮਜ਼ਦੂਰ ਜੁੜੇ ਹੋਏ ਨੇ, ਤੁਸੀਂ ਪਿੰਡ ਉਜਾੜਨ ਲੱਗੇ ਹੋ। ਤੇ ਉੱਥੇ ਮੈਂ ਕਹਿਣੀ ਹੁੰਦੀ ਹਾਂ, ਇੱਕ ਕੰਕਰੀਟ ਦੇ ਜੰਗਲ ਬਣਾ ਰਹੇ।
ਪਹਿਲੇ ਹੀ ਕਲੋਨੀਆਂ ਬਹੁਤ ਵਿਹਲੀਆਂ ਪਈਆਂ, ਲੋਕ ਤਾਂ ਰਹਿਣ ਨੂੰ ਹੈ ਹੀ ਨਹੀਂ, ਬੱਚੇ ਤੁਹਾਡੇ ਬਾਹਰ ਜਾ ਰਹੇ ਨੇ, ਰੋਜ਼ਗਾਰ ਦੇ ਸਾਧਨ ਨਹੀਂ। ਬੱਚੇ ਜਿਹੜੀ ਮਾਂ-ਬਾਪ ਨੂੰ ਪੁੱਛ ਕੇ ਦੇਖੋ, ਜਿਨ੍ਹਾਂ ਦੇ ਕੋਲ ਥੋੜ੍ਹੀ ਵੀ ਜ਼ਮੀਨ ਹੈ, ਵਿਚਾਰੇ ਵੇਚ ਕੇ ਬੱਚਾ ਬਾਹਰ ਭੇਜ ਰਹੇ ਨੇ। ਉੱਥੇ ਵੀ ਬੱਚਾ ਵਿਚਾਰਾ ਮਜ਼ਦੂਰੀ ਕਰਦਾ ਇੱਕ ਤਰ੍ਹਾਂ ਦੀ, ਉਹ ਵੀ ਮਿਲੇ ਨਾ ਮਿਲੇ, ਰੋਟੀ ਬੱਚੇ ਗੁਰਦੁਆਰੇ ਖਾ ਰਹੇ ਨੇ। ਇਹੋ ਜਿਹੇ ਹਾਲਾਤ ਪੈਦਾ ਹੋ ਗਏ। ਸੋ ਇਹ ਕਦੇ ਵੀ ਜਿਹੜਾ ਇਹਨਾਂ ਦੀ ਜਿਹੜੀ ਸਕੀਮ ਹੈ, ਜਿਹੜੀ ਨੀਤੀ ਇਹ ਬਣਾਈ ਹੈ ਇਹਨਾਂ ਨੇ, ਇਹ ਮੈਨੂੰ ਨਹੀਂ ਲੱਗਦਾ ਇਹਨਾਂ ਦੀ ਸਫਲ ਅਸੀਂ ਹੋਣੀ।
ਬਿਲਕੁਲ।
ਸਾਲ ਤੋਂ ਤੀਆਂ ਲਗਾਤਾਰ ਮਨਾ ਰਹੇ ਹਾਂ। ਜੋ ਸਾਡੀਆਂ ਕੁੜੀਆਂ ਨੇ, ਬੇਟੀਆਂ ਨੇ, ਮੇਰੀਆਂ ਭੂਆ ਨੇ, ਸਾਰੀਆਂ ਉਰੇ ਇਕੱਠੀਆਂ ਹੁੰਦੀਆਂ ਨੇ। ਨਹੀਂ ਅੱਜ ਕੱਲ੍ਹ ਤਾਂ ਹੁਣ ਘਰਾਂ ਦੇ ਵਿੱਚ ਬੰਦ ਨੇ ਕੋਠੀਆਂ ਦੇ, ਕੋਈ ਮਿਲਦੇ ਨਹੀਂ ਗਿਲਦੇ ਨਹੀਂ। ਅੱਜ ਹੁਣ ਭਾਈਚਾਰਾ ਸਾਰਾ ਇਕੱਠਾ ਹੋ ਕੇ ਤੀਆਂ ਮਨਾ ਰਹੇ ਨੇ, ਬਹੁਤ ਖੁਸ਼ੀ ਦੀ ਗੱਲ।
ਉਪਰਾਲਾ ਕੀਤਾ ਕੁੜੀਆਂ ਇਕੱਠੀਆਂ ਹੋਈਆਂ।
ਹੁਣ।